ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ। Simplelife557 channel ਦੇਖਣ ਵਾਲਿਆਂ ਨੂੰ ਜੀ ਤੇ ਰੂਪ ਐਂਡ ਜੋਤ 557 ਦੇਖਣ ਵਾਲਿਆਂ ਨੂੰ, ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਾਡਾ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ। ਤੇ ਸਾਰਿਆਂ ਨੂੰ ਭਾਈ ਸਾਡਾ ਇੱਕ ਡੇਰਾ ਹੈ ਪਿੰਡ ਦਾ, ਪਿੰਡ ਰਤੀਏ ਦਾ, ਬਾਬਾ ਰਾਂਝਾ ਰਾਮ ਜੀ ਦਾ ਜੀ। ਬਾਬਾ ਰਾਂਝਾ ਰਾਮ ਜੀ ਦਾ ਡੇਰਾ ਹੈ ਜੀ। ਤੁਹਾਨੂੰ ਮੈਂ ਤੇ ਆ ਬਾਈ ਭੋਲਾ ਦਿਖਾਣ ਵਾਸਤੇ ਆਏ ਆਂਗੇ। ਮੈਂ ਬਲਵੀਰ ਸਿੰਘ, ਇਹ ਭੋਲਾ ਸਿੰਘ, ਭੋਲਾ ਸਿੰਘ ਸ਼ੌਂਕੀ। ਹੁਣ ਜੋੜੀ ਤੂੰਬੇ ਵਾਲੇ ਤੁਹਾਨੂੰ ਕੀ ਦਿਖਾ ਰਹੇ ਨੇ ਅੱਜ, ਦੇਖਿਓ ਜੀ। ਅਸੀਂ ਬਹੁਤ ਮਿਹਨਤ ਕਰਕੇ ਦਿਖਾ ਰਹੇ ਹਾਂ ਜੀ ਅਸੀਂ ਤੁਹਾਨੂੰ, ਜੋ ਕਿ ਸਾਡੇ ਪਿੰਡ ਦੇ ਵਿੱਚ ਹੀ ਬਹੁਤ ਹੀ ਸਦੀਆਂ ਪੁਰਾਣਾ ਡੇਰਾ ਇਹ। ਆ ਦੇਖੋ ਜੀ, ਹੁਣ ਆ ਰਿਹਾ ਜੀ, ਹੁਣ ਨਵਾਂ ਦਰਬਾਰ ਬਣਨ ਲੱਗ ਗਿਆ ਜੀ। ਜਿਹੜੇ ਆ ਦਰਖਤ ਨੇ ਨਾ ਜੀ, ਇਹ ਆ ਖੜੇ ਨੇਗੇ, ਇਹਨਾਂ ਦੇ ਅਸੀਂ ਮੋਰ, ਚਮਗਿੱਦੜ ਪੁਰਾਣੇ ਬਹੁਤ ਜ਼ਿਆਦਾ ਦੇਖੇ ਨੇਗੇ ਜੀ ਜਾਨਵਰ। ਇਹ ਪੁਰਾਣੇ ਦਰਖਤ ਨੇ ਜੀ। ਇੱਥੇ ਭਰਤ ਪੈਣ ਦੇ ਕਾਰਨ ਇਹ 8-8, 9-9 ਫੁੱਟ ਮਿੱਟੀ ਦੇ ਵਿੱਚ ਆ ਗਏ। ਇਹ ਬਾਬਾ ਰਾਂਝਾ ਰਾਮ ਜੀ ਦਾ ਡੇਰਾ ਹੈ ਜੀ, ਜੋ ਕਿ ਬਹੁਤ ਵੱਡੇ ਫਕੀਰ ਹੋਏ ਸੀ। ਇਹਨਾਂ ਨੇ ਜੀ ਉਸ ਸਮੇਂ ਦੇ ਵਿੱਚ ਆ ਸਮਾਧ ਆ ਗਈ ਜੀ ਇਹਨਾਂ ਦੀ, ਬਾਬਿਆਂ ਦੀ। ਮੰਨ ਲਓ ਜੀ ਦਰਬਾਰ ਆ ਗਿਆ ਜੀ ਬਾਬਿਆਂ ਦਾ, ਬਾਬਾ ਰਾਂਝਾ ਰਾਮ ਜੀ ਦਾ। ਆ ਸ਼੍ਰੀ ਭਗਵਾਨ ਸ਼ਿਵ ਜੀ ਭਗਵਾਨ ਜੀ ਦਾ ਫੋਟੋ ਹੈ ਜੀ। ਆ ਦੇਖੋ ਜੀ, ਆ ਹੁਣ ਉਸਾਰੀ ਅਧੀਨ ਹੈ ਜੀ, ਨਿਰਮਾਣ ਹੋਣ ਲੱਗ ਰਿਹਾ ਜੀ ਇਹਦਾ, ਇਸ ਜਗ੍ਹਾ ਦਾ। ਇੱਥੇ ਹੈ ਜੀ ਉਹ ਜਗ੍ਹਾ ਸਾਰੀ ਪੁਰਾਣੀ। ਆ ਬਾਬਿਆਂ ਦੀਆਂ ਖੜਾਵਾਂ ਪਈਆਂ ਨੇ ਜੀ, ਕਰਮੰਡਲ ਪਿਆ ਜੀ, ਜੋਤ ਪਈ ਹੈ, ਚਿਮਟਾ ਪਿਆ ਜੀ। ਆ ਗਈਆਂ ਜੀ ਬਾਬਾ ਸ਼੍ਰੀ ਚੰਦ ਜੀ ਦਾ ਜੀ ਫੋਟੋ, ਇਧਰ ਸ਼ਿਵ ਜੀ ਭਗਵਾਨ ਜੀ ਦਾ ਫੋਟੋ ਜੀ। ਆ ਦੇਖੋ ਜੀ, ਸਾਰੀਆਂ ਫੋਟੋਆਂ ਲੱਗੀਆਂ ਹੋਈਆਂ, ਹਜੇ ਉਸਾਰੀ ਅਧੀਨ ਹੈ ਜੀ। ਇਹ ਬਾਬਾ ਰਾਂਝਾ ਰਾਮ ਜੀ ਦੀ ਸਮਾਧ ਹੈ ਜੀ। ਭੋਲਾ ਸਿੰਘ।
ਹਾਂਜੀ।
ਇਹ ਜਿਹੜੀ ਸਮਾਧ ਆਪਣੇ ਪਿੰਡ ਦੀ, ਇਹ ਤੂੰ ਕਿੰਨੀ ਕੁ ਪੁਰਾਣੀ ਸਮਝਦਾ ਹੈ?
ਹਾਂਜੀ। ਇਹਦਾ ਜੀ ਮੈਂ ਤਾਂ ਛੋਟਾ ਜਿਹਾ ਹੀ ਸੀ, ਉਦੋਂ ਦੇਖਦਾ ਆ ਰਿਹਾ ਜੀ।
ਮੈਨੂੰ ਐ ਪਤਾ ਲੱਗਿਆ ਪਿੰਡ ਚੋਂ ਵੀ ਹਜ਼ਾਰਾਂ ਸਾਲ ਪੁਰਾਣੀ ਹੈ, ਪਿੰਡ ਤੋਂ ਵੀ ਪੁਰਾਣੀ ਹੈ।
ਉੱਚੀ ਕਰਤੀ ਜੀ, ਨੀਵੀਂ ਬਹੁਤ ਸੀ।
ਇਹ ਆਪਣੇ ਪਿੰਡ ਤੋਂ ਵੀ ਪੁਰਾਣੀ ਹੈ।
ਹਾਂਜੀ।
ਇਹਦੀ ਤੁਹਾਨੂੰ ਇਤਿਹਾਸ ਦੱਸਦੇ ਆ ਜੀ ਸੰਤਾਂ ਦਾ। ਇੱਥੇ ਬਾਬਾ ਰਾਂਝਾ ਰਾਮ ਦੀ ਸਮਾਧ ਦੇ ਉੱਤੇ ਨਾ ਸੰਤ ਬੁੱਧਦਾਸ ਜੀ ਹੋਏ ਸੀ ਜੀ। ਸੰਤ ਬੁੱਧਦਾਸ ਜੀ ਨੇ ਉਸ ਸਮੇਂ ਦੇ ਵਿੱਚ ਫਸਲਾਂ ਨੂੰ ਟਿੱਡ ਪਿਆ ਕਰਦੀ ਸੀ, ਪਸ਼ੂਆਂ ਨੂੰ ਮੂੰਹ ਖੁਰ ਪੈਂਦਾ ਹੁੰਦਾ, ਗਲ ਘੋਟੂ ਦੀ ਬਿਮਾਰੀ ਪੈਂਦੀ ਹੁੰਦੀ, ਟਿੱਡ ਆ ਗਈ ਕਹਿੰਦੇ, ਅੱਜ ਤੋਂ 70-80 ਸਾਲ ਪਹਿਲਾਂ ਦੀ ਗੱਲ ਹੈ। ਉਹ ਸੰਤਾਂ ਦੀ ਜਗ੍ਹਾ ਇੱਥੇ ਬਣੀ ਹੋਈ ਹੈ ਜੀ, ਆਹ ਜਗ੍ਹਾ ਤੇ। ਠੀਕ ਹੈ ਜੀ। ਆਹ ਹੁਣ ਵਾਲੇ ਸੇਵਾਦਾਰ ਦਾ ਮਕਾਨ ਹੈ ਜੀ, ਇਹ 'ਚ ਰਹਿੰਦੇ ਨੇ। ਆਹ ਪੁਰਾਣੇ ਦਰਖਤ ਨੇ ਜੀ, ਹੁਣ ਦੁਬਾਰੇ ਫੁੱਟੇ ਨੇ ਜੀ। ਆਹ ਬਾਬੇ ਆਏ ਨੇ ਜਦੋਂ ਨਵੇਂ, ਉਹਨਾਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹਨੇ ਨਾ ਜੀ ਸੰਤਾਂ ਨੇ ਜਿਹੜੇ ਇੱਥੇ ਰਾਂਝਾ ਰਾਮ ਜੀ ਸਮਾਧ ਤੇ ਰਹਿੰਦੇ ਸੀਗੇ ਬਾਬਾ ਜੀ, ਉਹਨਾਂ ਨੇ ਬਾਬਾ ਬੁੱਧ ਦਾਸ ਜੀ ਨੇ ਸਿਆਣੇ ਸਿਆਣੇ ਬੰਦੇ ਜ਼ਿਮੀਂਦਾਰਾਂ ਕੋਲੋਂ, ਕਿਸਾਨਾਂ ਕੋਲੋਂ ਕਿਹਾ ਵੀ ਭਾਈ ਕੀ ਹੋ ਗਿਆ? ਕਹਿੰਦੇ ਬਾਬਾ ਜੀ ਟਿੱਡ ਆ ਗਈ, ਸਾਰੀ ਫਸਲ ਖਾ ਜੂ। ਕਹਿੰਦਾ ਵੀ ਪੰਜ ਟਿੱਡੇ ਲਿਆਓ। ਪੰਜ ਟਿੱਡੇ ਲਿਆਂਦੇ ਜੀ। ਪਹਿਲਾਂ ਬਲਦਾਂ ਦੇ ਪੰਜਾਲੀ ਹੁੰਦੀ ਸੀ, ਦੋ ਬਲਦਾਂ ਨੂੰ ਜੋੜਨ ਵਾਲੀ, ਉਹਦੇ ਵਿਚਾਲੇ ਜਿੱਥੇ ਹਲ ਪੈਂਦਾ ਉਹਨੂੰ ਨਾਤਾ ਕਹਿੰਦੇ ਜੀ। ਨਾਤੇ ਦੇ ਵਿੱਚ ਦੀ ਟਿੱਡੇ ਪੰਜੇ ਪੜ ਕੇ ਟਪਾਏ ਨੇ ਜੀ। ਸਾਡੇ ਸਾਰੇ ਇਲਾਕੇ ਦੀ ਟਿੱਡ, ਅੱਜ ਕਿਸੇ ਨੇ ਸੱਚ ਨਹੀਂ ਮੰਨਣਾ, ਅਜੇ ਬੰਦੇ ਜਿਉਂਦੇ ਬੈਠੇ ਨੇ ਇੱਕ ਦੋ ਜਿਨ੍ਹਾਂ ਨੇ ਦੇਖੀ ਸੀ, ਉਦੋਂ ਬੱਚੇ ਸੀ ਉਹ, ਸਾਰੀ ਟਿੱਡ ਉਹਦੇ ਵਿੱਚ ਦੀ ਟਪਾਤੀ ਸੀਗੀ ਸੰਤਾਂ ਨੇ। ਫੇਰ ਜੀ ਉਹ ਸੰਤਾਂ ਨੇ ਇੱਥੇ ਕਿਹਾ, ਭਾਈ ਭੰਡਾਰੇ ਕਰਿਆ ਕਰੋ, ਜੋਤਾਂ ਜਗਾਇਆ ਕਰੋ ਜੀ। ਆਹ ਉਹਨਾਂ ਦੀ ਜਗ੍ਹਾ ਜੀ, ਉਸਾਰੀ ਅਧੀਨ ਹੈ ਜੀ ਇਹ ਇਮਾਰਤ। ਆਹ ਸਾਰਾ ਡੇਰਾ ਹੈ ਜੀ ਸਾਡੇ ਪਿੰਡ ਦਾ। ਇਹ ਡੇਰੇ ਦੇ ਵਿੱਚ ਹੁਣ ਮੈਂ ਦੇਖੋ ਥੱਲੇ ਉਤਰਨ ਲੱਗ ਰਿਹਾ ਜੀ। ਇੱਥੇ ਨਾ ਕੰਮ ਚੱਲ ਰਿਹਾ ਜੀ, ਇਹਨੂੰ ਕੋਈ ਹੋਰ ਆਮਦਨ ਨਹੀਂ, ਲਵੀ ਬੱਸ ਸਟੈਂਡ ਹੈ। ਇੱਧਰ ਮੇਰਾ ਸਾਰਾ ਨਵਾਂ ਪਿੰਡ ਹੈ ਜੀ, ਇੱਧਰ ਸਾਡਾ ਪੁਰਾਣਾ ਪਿੰਡ ਰਹਿ ਜਾਂਦਾ ਜੀ। ਇਸ ਪਾਸੇ ਸਾਡਾ ਪੁਰਾਣਾ ਪਿੰਡ ਰਹਿ ਜਾਂਦਾ ਜੀ। ਇੱਧਰ ਆ ਗਿਆ ਜੀ ਸਾਰਾ ਪੁਰਾਣਾ ਰਤੀਆ, ਇਸ ਪਾਸੇ ਆ ਗਿਆ ਜੀ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ। ਆਹ ਧੂਣਾ ਹੈ ਜੀ। ਤੇ ਆਹ ਸਾਰੇ ਦਰਖਤ ਜੀ ਪੁਰਾਣੇ ਨੇ, ਸਦੀਆਂ ਪੁਰਾਣੇ, ਕੋਈ ਅੱਜ ਦੇ ਨਹੀਂ ਹੈਗੇ। ਆਹ ਦੇਖ ਲਓ ਤੁਸੀਂ, ਅਸੀਂ ਕੋਈ ਝੂਠ ਨਹੀਂ ਮਾਰਦੇ। 7-8 ਫੁੱਟ ਇਹ, ਕਿਤੇ ਕਿਤੇ 10 ਫੁੱਟ ਵੀ ਧਰਤੀ 'ਚ ਆ ਗਿਆ। ਦੇਖ ਲਓ, ਇਹਦੇ ਦੋ ਸੰਗੜਾ ਕਿੰਨਾ ਉੱਚਾ ਹੁੰਦਾ, ਆਪਾਂ ਨੂੰ ਕਿਸਾਨਾਂ ਨੂੰ ਪਤਾ ਹੀ ਹੈ ਜੀ ਵੀ ਕਿੰਨਾ ਉੱਚਾ ਹੁੰਦਾ ਹੈ। ਆਹ ਦੇਖੋ ਸਾਰੇ ਦਰਖਤ, ਅਸੀਂ ਇੱਥੇ ਖੇਡਦੇ ਰਹੇ ਹਾਂ ਛੋਟੇ ਹੁੰਦੇ, ਡੰਡਾ ਪਲਿੰਗਣ। ਤੇ ਇਹ ਜਿਹੜਾ ਡੇਰਾ ਨਾ ਜੀ, ਇਹ ਬਹੁਤ ਸ਼ਕਤੀਸ਼ਾਲੀ ਡੇਰਾ ਜੀ। ਜਿਹਨੇ ਜਿਹਨੇ ਇਹਦੇ ਨਾਲ ਪੰਗੇ ਲਏ, ਕਿਉਂ ਲਵੇ ਬੱਸ ਸਟੈਂਡ ਸੀਗਾ, ਮਹਿੰਗੀ ਜਗ੍ਹਾ ਸੀ, ਉਹਨਾਂ ਨੂੰ ਘਾਟੇ ਦੀ ਖਾਣੀ ਪਈ ਜੀ। ਮੰਨ ਲਓ ਇੱਥੇ ਨੁਕਸਾਨ ਹੀ ਖਾਣਾ ਪਿਆ ਜੀ। ਆਹ ਨੇ ਜੀ ਸਾਡੇ ਸੰਤ ਬਾਬਾ ਮਿੱਠੂ ਦਾਸ ਜੀ, ਜੋ ਕਿ ਇਸ ਟਾਈਮ ਇਸ ਗੱਦੀ ਦੇ ਉੱਤੇ ਬਿਰਾਜਮਾਨ ਨੇ। ਇਹ ਤੁਹਾਨੂੰ ਸਾਰੀਆਂ ਗੱਲਾਂ ਦੱਸਣਗੇ। ਰਾਮ ਰਾਮ ਬਾਬਾ ਜੀ, ਦੱਸੋ। ਰਾਮ ਰਾਮ ਜੀ। ਹਾਂਜੀ, ਦੱਸੋ ਜੀ ਡੇਰੇ ਦੇ ਬਾਰੇ।
ਇਹ ਜੀ ਡੇਰਾ
ਬਾਬਾ ਬੁੱਧ ਦਾਸ ਜੀ ਦਾ ਡੇਰਾ ਹੈ ਜੀ। ਸੰਤ ਥੋੜੇ ਜਿਹੇ ਢਿੱਲੇ ਨੇ, ਇਹ ਥੋੜਾ ਜਿਹਾ ਉਹ ਨੇ, ਬਿਮਾਰ ਨੇ ਜੀ, ਬੁਖਾਰ ਹੋ ਗਿਆ। ਮੈਂ ਤੁਹਾਨੂੰ ਦੱਸ ਦਿੰਦਾ ਜੀ, ਤੁਸੀਂ ਦਰਸ਼ਨ ਕਰ ਲਓ ਜੀ ਵੈਸੇ ਸੰਤਾਂ ਦੇ। ਆਹ ਦੇਖੋ ਜੀ, ਸਾਧੂ ਸੰਤ ਨੇ ਜੀ, ਫਕੀਰ ਨੇ ਜੀ ਇਹ, ਜੋ ਕਿ ਪਿੱਛੋਂ ਪਿੰਡ ਤੋਲਾਲ ਤੋਂ ਨੇ ਜੀ, ਰਹਿੰਦੇ ਸਾਡੇ ਰਤੀਏ ਨੇ, ਜਨਮ ਪਲ ਇੱਥੋਂ ਦੇ ਨੇ ਜੀ ਇਹ। ਇਹਨਾਂ ਨੇ ਜ਼ਿਮੀਂਦਾਰਾ ਵੀ ਕੀਤਾ ਜੀ, ਬਾਅਦ ਚ ਆ ਕੇ ਜੀ ਫਕੀਰੀ ਮਿਲੀ ਜੀ ਇਹਨਾਂ ਨੂੰ। ਦੇਖੋ ਭੇਖ ਆਇਆ ਹੋਇਆ ਇਹਨਾਂ ਦੇ ਉੱਤੇ ਜੀ। ਬਹੁਤ ਵਧੀਆ ਸੰਤ ਨੇ ਜੀ, ਬੜਾ ਪਿਆਰ ਕਰਦੇ ਨੇ ਸੰਗਤਾਂ ਨੂੰ ਜੀ। ਆਹ ਦੇਖੋ ਜੀ, ਇੱਥੇ ਵੀ ਅੰਦਰ ਧੂਣਾ ਹੈ ਜੀ, ਉਹ ਬਾਹਰ ਹੈ ਧੂਣਾ। ਇੱਥੇ ਬਹੁਤ ਪੁਰਾਣਾ ਡੇਰਾ ਹੈ ਨਾ, ਤਾਂ ਕਰਕੇ ਇਸ ਤਰ੍ਹਾਂ ਦੀ ਕਈ ਵਾਰੀ ਇਮਾਰਤ ਬਣ ਗਈ, ਪਰ ਇਹ ਧੂਣਾ ਨਹੀਂ ਛੱਡਿਆ ਗਿਆ, ਇਹ ਉਸੇ ਜਗ੍ਹਾ ਤੇ ਹੈ ਜੀ। ਆਹ ਦੇਖੋ ਜੀ, ਭੋਲਾ ਸਿੰਘ ਮੱਥਾ ਟੇਕ ਰਹੇ ਨੇ। ਅਸੀਂ ਪਹਿਲਾਂ ਟੇਕ ਗਏ ਮੱਥਾ, ਕਿਉਂ ਵੀਡੀਓ ਬਣਾਉਣੀ ਹੁੰਦੀ ਹੈ। ਆਹ ਦੇਖੋ ਜੀ, ਕਿੰਨਾ ਵਧੀਆ ਜੀ ਸਥਾਨ ਬਾਬਾ ਜੀ ਦਾ।
ਆ ਦੇਖੋ ਜੀ, ਆ ਸਾਡੇ ਦੇ ਨਾ ਜੀ ਦੁਬਾਰੇ ਫੁੱਟਿਆ ਜੀ। ਦੇਖੋ ਕਿੱਡੀ ਸ਼ਕਤੀ ਆ। ਫਕੀਰ ਜਿਹੜੇ ਤੁਹਾਨੂੰ ਮੈਂ ਦਿਖਾਏ ਨੇ ਜੀ ਵੀਡੀਓ ਦੇ ਵਿੱਚ, ਇਹਨਾਂ 'ਚ ਕਿੰਨੀ ਸ਼ਕਤੀ ਹੈ ਜੀ। ਇਹਨਾਂ ਨੇ ਆ ਕੇ ਡੇਰੇ ਨੂੰ ਦੁਬਾਰੇ ਬਹਾਲ ਕੀਤਾ ਜੀ। ਲੋਕ ਕਹਿ ਦਿੰਦੇ ਨਾ ਵੀ ਐ ਆ ਬਾ, ਇੱਥੇ ਹੱਥਾਂ ਤੇ ਸਰੋਂ ਜਮਾ ਕੇ ਦਿਖਾਤੀ ਜੀ ਫਕੀਰਾਂ ਨੇ। ਆ ਸਾਰੇ ਬਾਗ ਬਗੀਚੇ ਇਹਨਾਂ ਨੇ ਲਾਏ ਹੋਏ ਨੇ ਸੇਵਾਦਾਰ ਆ ਕੇ। ਇੱਥੇ ਜੀ ਤੇਲ ਚੜ੍ਹਦਾ ਸੱਚ, ਇੱਥੇ ਹਰ ਮੰਗਲਵਾਰ ਦੀ ਮੰਗਲਵਾਰ ਤੇਲ ਚੜ੍ਹਦਾ ਹੈ, ਜੋ ਕਿ ਸਾਡੇ ਪੁਰਾਣੇ ਪਿੰਡ 'ਚ ਅੱਜ ਵੀ ਮੱਛਰ ਨਹੀਂ ਆਂਦਾ ਜੀ। ਬਿਮਾਰੀ ਦਾ ਕੀ ਆ ਜੂਗੀ, ਮੱਛਰ ਨਹੀਂ ਸਾਡੇ ਨਵੇਂ ਏਰੀਏ 'ਚ ਤਾਂ ਹੈਗਾ, ਪੁਰਾਣੇ ਪਿੰਡ 'ਚ ਕੋਈ ਮੱਛਰ ਨਹੀਂ ਹੈਗਾ ਜੀ। ਆਓ ਜੀ ਭੋਲਾ ਜੀ, ਸਲਾਮ ਅਲੈਕੁਮ ਕਰੀ ਆਜੋ। ਹਾਂਜੀ, ਅੱਛਾ ਜੀ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ।
ਸਲਾਮ ਅਲੈਕੁਮ।
ਥੋੜਾ ਜਿਹਾ ਸਲਾਮ ਅਲੈਕੁਮ ਕਹਿ ਦੇਣਾ, ਕੋਈ ਗੱਲ ਨਹੀਂ, ਗੁੱਸਾ ਨਾ ਕਰਿਓ, ਕਹਿਣਾ ਪੈਂਦਾ ਜੀ, ਉਹ ਵੀ ਸੰਗਤ ਹੁੰਦੀ ਹੈ ਜੀ। ਸਤਿ ਸ੍ਰੀ ਅਕਾਲ ਜੀ, ਰਾਮ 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 ਜੀ ਸਾਰਿਆਂ ਨੂੰ।
ਰਾਮ ਰਾਮ।
ਪ੍ਰਭੂ ਜੀ ਸਭ ਨੂੰ ਜੀ ਸੁੱਖ ਸ਼ਾਂਤੀ ਮਿਲੇ ਸਾਡੇ ਡੇਰੇ ਦੇ ਵੱਲੋਂ, ਪਿੰਡ ਦੇ ਵੱਲੋਂ ਜੀ।
ਸਾਧੂ ਸੰਤਾਂ
ਤੇ ਭਾਈ ਅੱਗੇ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਕਿੰਨੀ ਮਿਹਨਤ ਨਾਲ ਮੈਂ ਤੇ ਭੋਲਾ ਦੋਨੇ ਬਣਾਉਂਦੇ ਆਂਗੇ ਜੀ। ਆ ਪਿੱਛੇ ਸਾਡੇ ਡੇਰੇ ਦੀ ਇਹ ਤੇਲ ਚੜ੍ਹਦਾ ਨਾ, ਇਹ ਜਗ੍ਹਾ ਹੈ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ।